ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਸਭ ਤੋਂ ਪਹਿਲਾਂ ਸੁਣਨ ਲਈ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਜੰਗ ਜਿੱਤਣ ਤੋਂ ਬਾਅਦ ਕਾਂਗੜ ਭਾਈ ਯੋਧ ਰਾਏ ਦੇ ਕੋਲ ਰੁਕੇ ਤੇ ਇੱਕ ਦਿਨ ਸ਼ਿਕਾਰ ਕਰਨ ਦੇ ਲਈ ਜੰਗਲ ਵੱਲ ਨੂੰ ਚਲੇ ਗਏ। ਕਈ ਕੋਹਾਂ ਦਾ ਸਫ਼ਰ ਕਰਨ ਤੋਂ ਬਾਅਦ ਗੁਰੂ ਜੀ ਇੱਕ ਸੰਘਣੀ ਝਾੜੀ ਦੇ ਕੋਲ ਰੁਕ ਗਏ ਤੇ ਕੁਝ ਸਮਾਂ ਉੱਥੇ ਆਰਾਮ ਕਰਨ ਤੋਂ ਬਾਅਦ ਕੁਝ ਸਮੇਂ ਬਾਅਦ ਇੱਕ ਬਹੁਤ ਵੱਡਾ ਅਜਗਰ ਸੱਪ ਉਹਨਾਂ ਝਾੜੀਆਂ ਦੇ ਵਿੱਚੋਂ ਨਿਕਲਿਆ ਤੇ ਜਦੋਂ ਸਿੱਖਾਂ ਦੀ ਨਜ਼ਰ ਉਸ ਸੱਪ ਉੱਤੇ ਪਈ ਤਾਂ ਉਹਨਾਂ ਨੇ ਸੱਪ ਨੂੰ ਇੱਕ ਪਾਸੇ ਹਟਾਉਣ ਦਾ ਬਹੁਤ ਯਤਨ ਕੀਤਾ, ਪਰ ਗੁਰੂ ਜੀ ਦੁਆਰਾ ਸਿੱਖਾਂ ਨੂੰ ਇਸ ਤਰ੍ਹਾਂ ਕਰਨ ਤੋਂ ਮਨ੍ਹਾ ਕਰ ਦਿੱਤਾ ਗਿਆ ਤੇ ਗੁਰੂ ਜੀ ਨੇ ਕਿਹਾ ਕਿ ਇਸ ਅਜਗਰ ਸੱਪ ਨੂੰ ਰੋਕੋ ਨਾ, ਕਿਉਂਕਿ ਇਹ ਤਾਂ ਵਿਚਾਰਾ ਦੁਖੀ ਸ਼ਰਨ ਵਿੱਚ ਆ ਰਿਹਾ ਹੈ, ਆਉਣ ਦਿਓ ਇਸ ਨੂੰ। ਸੱਪ ਗੁਰੂ ਜੀ ਦੇ ਚਰਨਾਂ ਕੋਲ ਆ ਕੇ ਖਲੋ ਗਿਆ ਤਾਂ ਗੁਰੂ ਮਹਾਰਾਜ ਜੀ ਨੇ ਆਪਣੇ ਸੱਜੇ ਪੈਰ ਨੂੰ ਜੁੱਤੀ ਵਿੱਚੋਂ ਬਾਹਰ ਕੱਢਿਆ ਤੇ ਸੱਪ ਦੇ ਸਿਰ ਨੂੰ ਛੁਹਾਇਆ ਤਾਂ ਗੁਰੂ ਜੀ ਦਾ ਚਰਨ ਜਿਵੇਂ ਹੀ ਸੱਪ ਦੇ ਸਿਰ ਨੂੰ ਲੱਗਿਆ ਤਾਂ ਉਹ ਸੱਪ ਸਿਰ ਤੋਂ ਲੈ ਕੇ ਲੱਕ ਤੱਕ ਪਾਟ ਗਿਆ ਤੇ ਸੱਪ ਦੇ ਸਰੀਰ ਵਿੱਚੋਂ ਖੂਨ ਦੇ ਨਾਲ ਨਾਲ ਕੀੜੇ ਵੀ ਬਾਹਰ ਨਿਕਲਣ ਲੱਗੇ, ਜਿਸ ਨੂੰ ਦੇਖ ਕੇ ਉੱਥੇ ਖੜ੍ਹੇ ਸਾਰੇ ਸਿੱਖ ਹੈਰਾਨ ਰਹਿ ਗਏ ਤੇ ਭਾਈ ਯੋਧ ਰਾਏ ਨੇ ਹੈਰਾਨ ਹੋ ਕੇ ਗੁਰੂ ਜੀ ਤੋਂ ਪੁੱਛਿਆ ਕਿ ਗੁਰੂ ਜੀ, ਕਿ ਮਰੇ ਹੋਏ ਸੱਪ ਦੇ ਤਾਂ ਕੀੜੇ ਪੈ ਸਕਦੇ ਹਨ, ਪਰ ਜਿਉਂਦੇ ਸੱਪ ਵਿੱਚ ਕੀੜੇ ਕਿਵੇਂ ਪੈ ਸਕਦੇ ਹਨ? ਕਿਰਪਾ ਕਰਕੇ ਸਾਨੂੰ ਇਸ ਕੌਤਕ ਦੇ ਬਾਰੇ ਦੱਸੋ। ਤਾਂ ਗੁਰੂ ਜੀ ਨੇ ਫਰਮਾਇਆ ਕਿ ਇਹ ਸੱਪ ਆਪਣੇ ਪਿਛਲੇ ਜਨਮ ਵਿੱਚ ਇੱਕ ਪਖੰਡੀ ਸਾਧੂ ਸੀ, ਜਿਹੜਾ ਕਿ ਆਪਣੇ ਪਖੰਡਾਂ ਦੇ ਨਾਲ ਭੋਲੇ ਭਾਲੇ ਲੋਕਾਂ ਨੂੰ ਆਪਣੇ ਪਿੱਛੇ ਲਗਾ ਕੇ ਉਹਨਾਂ ਤੋਂ ਆਪਣੀ ਸੇਵਾ ਕਰਵਾਉਂਦਾ ਸੀ ਤੇ ਉਹਨਾਂ ਨੂੰ ਠੱਗਦਾ ਸੀ।
ਲੋਕ ਇਸ ਨੂੰ ਰੱਬ ਦਾ ਰੂਪ ਸਮਝ ਕੇ ਖੁੱਲ੍ਹੀ ਮਾਇਆ ਚੜ੍ਹਾਉਂਦੇ ਸਨ, ਜਿਸ ਮਾਇਆ ਨਾਲ ਇਹ ਮਨ ਭਾਉਂਦਾ ਖਾਂਦਾ ਤੇ ਪੂਰੀ ਐਸ਼ ਕਰਦਾ ਸੀ। ਇੱਕ ਵਾਰੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਯਾਤਰਾ ਕਰਦੇ ਕਰਦੇ ਇਸ ਦੇ ਪਿੰਡ ਵਿੱਚ ਪਹੁੰਚ ਗਏ, ਜਿਸ ਪਿੰਡ ਦਾ ਨਾਮ ਲੰਬ ਵਾਲੀ ਸੀ। ਪਿੰਡ ਵਿੱਚ ਪਹੁੰਚਦਿਆਂ ਸਾਰ ਹੀ ਭਾਈ ਮਰਦਾਨਾ ਜੀ ਗੁਰੂ ਜੀ ਨੂੰ ਆਖਣ ਲੱਗੇ ਕਿ ਗੁਰੂ ਜੀ, ਮੈਨੂੰ ਬੜੀ ਜ਼ਿਆਦਾ ਪਿਆਸ ਲੱਗੀ ਹੋਈ ਹੈ। ਤਾਂ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਜਾ, ਇੱਥੋਂ ਥੋੜ੍ਹੀ ਅੱਗੇ ਜਾ ਕੇ ਇੱਕ ਬਹੁਤ ਵੱਡਾ ਰੇਤ ਦਾ ਟਿੱਬਾ ਆਵੇਗਾ, ਜਿੱਥੇ ਇੱਕ ਸਾਧੂ ਰਹਿੰਦਾ ਹੈ। ਜਾ ਉਸ ਸਾਧੂ ਕੋਲ ਜਾ ਤੇ ਉਸ ਕੋਲੋਂ ਪਾਣੀ ਪੀ ਆ। ਤਾਂ ਗੁਰੂ ਜੀ ਦੀ ਆਗਿਆ ਲੈ ਕੇ ਭਾਈ ਮਰਦਾਨਾ ਜੀ ਉਸ ਸਾਧੂ ਕੋਲ ਪਹੁੰਚ ਗਏ ਤੇ ਪਾਣੀ ਪੀਣ ਲਈ ਬੇਨਤੀ ਕਰਨ ਲੱਗੇ, ਪਰ ਉਹ ਸਾਧੂ ਤੇ ਲੰਬਾ ਪਿਆ ਹੋਇਆ ਸੀ ਤੇ ਲੰਮੇ ਪਏ ਹੋਏ ਹੀ ਕਹਿਣ ਲੱਗਾ ਕਿ ਜੇਕਰ ਤੂੰ ਪਾਣੀ ਪੀਣਾ ਹੈ ਤਾਂ ਇੰਤਜ਼ਾਰ ਕਰੋ, ਜਦੋਂ ਮੇਰੇ ਚੇਲੇ ਇੱਥੇ ਆਉਣਗੇ ਤੁਹਾਨੂੰ ਪਾਣੀ ਪਿਲਾ ਦੇਣਗੇ, ਓਨਾ ਚਿਰ ਤੁਹਾਨੂੰ ਇੰਤਜ਼ਾਰ ਕਰਨਾ ਪਵੇਗਾ। ਸਾਧੂ ਆਪਣੇ ਮੰਜੇ ਤੋਂ ਥੋੜ੍ਹਾ ਜਿਹਾ ਵੀ ਨਹੀਂ ਹਿੱਲਿਆ, ਕਿਉਂਕਿ ਉਸਨੂੰ ਕੰਮ ਕਰਨਾ ਜ਼ਰਾ ਵੀ ਚੰਗਾ ਨਹੀਂ ਲੱਗਦਾ ਸੀ। ਸਿਰਫ ਲੋਕਾਂ ਦੇ ਪੈਸਿਆਂ 'ਤੇ ਐਸ਼ ਕਰਨੀ ਚੰਗੀ ਲੱਗਦੀ ਸੀ। ਭਾਈ ਮਰਦਾਨਾ ਜੀ ਨੇ ਪਾਣੀ ਪੀਣ ਲਈ ਕਾਫੀ ਸਮੇਂ ਤੱਕ ਇੰਤਜ਼ਾਰ ਕੀਤਾ, ਪਰ ਉਸ ਸਾਧੂ ਦਾ ਕੋਈ ਵੀ ਚੇਲਾ ਨਾ ਪਹੁੰਚਿਆ ਤੇ ਭਾਈ ਮਰਦਾਨਾ ਜੀ ਥੱਕ ਹਾਰ ਕੇ ਵਾਪਸ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੋਲ ਆ ਗਏ ਤੇ ਸਾਰੀ ਗੱਲ ਗੁਰੂ ਜੀ ਨੂੰ ਆਣ ਕੇ ਦੱਸੀ। ਤਾਂ ਭਾਈ ਮਰਦਾਨਾ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਆਪ ਚੱਲ ਪਏ ਤੇ ਜਦੋਂ ਗੁਰੂ ਜੀ ਉਸ ਸਾਧੂ ਦੇ ਡੇਰੇ 'ਤੇ ਪਹੁੰਚੇ ਤਾਂ ਗੁਰੂ ਜੀ ਕੀ ਦੇਖਦੇ ਹਨ ਕਿ ਸਾਧੂ ਆਰਾਮ ਨਾਲ ਲੰਮੇ ਪਿਆ ਹੋਇਆ ਸੀ। ਤਾਂ ਸਾਧੂ ਨੂੰ ਇਸ ਤਰ੍ਹਾਂ ਸੁੱਤਿਆਂ ਹੋਇਆਂ ਦੇਖ ਕੇ ਸੁਭਾਵਿਕ ਹੀ ਗੁਰੂ ਜੀ ਦੇ ਮੂੰਹੋਂ ਬਚਨ ਨਿਕਲੇ ਕਿ ਕਿਵੇਂ ਸਰਾਲ ਵਾਂਗੂ ਲੰਮਾ ਪਿਆ ਹੋਇਆ ਹੈ, ਜੇਕਰ ਉੱਠ ਕੇ ਪਾਣੀ ਪਿਲਾ ਦਿੰਦਾ ਤਾਂ ਤੇਰਾ ਕੀ ਜਾਣਾ ਸੀ। ਤਾਂ ਗੁਰੂ ਜੀ ਦੇ ਇਹਨਾਂ ਬਚਨਾਂ ਦੀ ਆਵਾਜ਼ ਜਦੋਂ ਉਸ ਸਾਧੂ ਦੇ ਕੰਨਾਂ ਵਿੱਚ ਪਈ ਤਾਂ ਉਸਨੇ ਇੱਕਦਮ ਉੱਠ ਕੇ ਗੁਰੂ ਜੀ ਦੇ ਚਿਹਰੇ ਵੱਲ ਵੇਖਿਆ ਤੇ ਗੁਰੂ ਜੀ ਦੇ ਚਿਹਰੇ ਨੂੰ ਦੇਖਦਿਆਂ ਸਾਰ ਹੀ ਗੁਰੂ ਜੀ ਦੇ ਚਰਨਾਂ 'ਤੇ ਢਹਿ ਪਿਆ, ਕਿਉਂਕਿ ਗੁਰੂ ਜੀ ਦੇ ਰੂਹਾਨੀ ਚਿਹਰੇ ਵੱਲ ਵੇਖ ਕੇ ਉਹ ਸਮਝ ਚੁੱਕਿਆ ਸੀ ਕਿ ਇਹ ਕੋਈ ਆਮ ਸਾਧੂ ਨਹੀਂ ਹਨ ਤੇ ਇਹਨਾਂ ਦੇ ਮੂੰਹੋਂ ਨਿਕਲਿਆ ਹੋਇਆ ਬਚਨ ਵੀ ਕਦੇ ਵੀ ਖਾਲੀ ਨਹੀਂ ਜਾਵੇਗਾ। ਸਾਧੂ ਨੇ ਗੁਰੂ ਜੀ ਤੋਂ ਪੁੱਛਿਆ ਕਿ ਗੁਰੂ ਜੀ, ਮੈਨੂੰ ਪਤਾ ਹੈ ਕਿ ਆਪ ਜੀ ਦੇ ਮੂੰਹੋਂ ਨਿਕਲੇ ਹੋਏ ਬਚਨ ਹੁਣ ਸੱਚ ਹੋ ਜਾਣਗੇ ਤੇ ਕਿਰਪਾ ਕਰਕੇ ਮੈਨੂੰ ਹੁਣ ਇਹ ਵੀ ਦੱਸੋ ਕਿ ਮੇਰਾ ਉਧਾਰ ਕਦੋਂ ਹੋਵੇਗਾ। ਤਾਂ ਗੁਰੂ ਨਾਨਕ ਦੇਵ ਜੀ ਨੇ ਫਰਮਾਇਆ ਕਿ ਹੁਣ ਅਸੀਂ ਛੇਵੇਂ ਜਾਮੇ ਵਿੱਚ ਤੇਰੇ ਨਾਲ ਮਿਲਾਂਗੇ ਤੇ ਉਦੋਂ ਹੀ ਤੇਰਾ ਉਧਾਰ ਹੋਵੇਗਾ। ਤੇ ਇਹ ਬਚਨ ਕਹਿਣ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਉੱਥੋਂ ਅੱਗੇ ਵੱਲ ਚਲੇ ਗਏ, ਜਿਸ ਤੋਂ ਬਾਅਦ ਕੁਝ ਸਾਲਾਂ ਦੇ ਬਾਅਦ ਹੀ ਉਸ ਪਖੰਡੀ ਸਾਧੂ ਦੀ ਮੌਤ ਹੋ ਗਈ। ਪਰ ਮਰਨ ਲੱਗਿਆਂ ਵੀ ਉਸ ਦੀ ਜਿਹੜੀ ਸੁਰਤ ਸੀ ਉਹ ਪੈਸਿਆਂ ਦੇ ਵਿੱਚ ਹੀ ਸੀ, ਜਿਸ ਕਰਕੇ ਇਸ ਨੂੰ ਸੱਪ ਦੀ ਜੂਨ ਮਿਲ ਗਈ ਤੇ ਇਸ ਦੇ ਢਿੱਡ ਵਿੱਚ ਜੋ ਕੀੜੇ ਸਨ ਉਹ ਇਸ ਦੇ ਭਗਤ ਸਨ, ਜਿਹੜੇ ਕਿ ਇਸ ਨੂੰ ਹਰ ਪਲ ਅੰਦਰ ਹੀ ਅੰਦਰ ਖਾ ਰਹੇ ਸਨ। ਜਿਵੇਂ ਪਹਿਲਾਂ ਇਹਨੇ ਉਹਨਾਂ ਦੇ ਪੈਸਿਆਂ ਨੂੰ ਖਾਧਾ ਸੀ, ਹੁਣ ਇਹ ਉਸੇ ਤਰ੍ਹਾਂ ਕੀੜਿਆਂ ਦੇ ਰੂਪ ਵਿੱਚ ਇਸ ਨੂੰ ਖਾ ਰਹੇ ਸਨ। ਤੇ ਅੱਜ ਉਸ ਸਾਧੂ ਦਾ ਤੇ ਉਸ ਦੇ ਭਗਤਾਂ ਦਾ ਉਧਾਰ ਹੋ ਚੁੱਕਿਆ ਹੈ। ਗੁਰੂ ਦੀ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਅੱਜ ਦੀ ਸਾਖੀ ਚੰਗੀ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਐਂਡ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ।